ਸਾਢੇ 4 ਸਾਲ ਜਿਹੜਾ 5-6 ਮਹੀਨੇ ਰਹਿ ਗਏ, ਉਹਦੇ ਵਿੱਚ ਫਿਰ ਸਬਜ਼ ਬਾਗ ਦਿਖਾ ਦਿੰਦੇ ਲੋਕਾਂ ਨੂੰ। ਇਹ ਸਰਕਾਰ ਹੈ ਜਿਹੜੀ ਮਾਨ ਸਰਕਾਰ ਹੈ, ਇਹਨੂੰ ਕੋਈ ਚੱਲਣ ਨਹੀਂ ਦਿੰਦਾ ਹੈਗਾ। ਅੱਜ ਜਾਖੜ ਸਾਹਿਬ ਪ੍ਰਧਾਨ ਹੈ, ਕਿਉਂ ਨਹੀਂ ਬਈ ਮਸਲਾ ਗੱਲ ਕਰਦੇ? ਇਹ ਦੱਸ। ਪੰਜਾਬ ਦਾ ਤਾਂ ਕੋਈ ਫਿਕਰ ਨਹੀਂ ਇਹਨਾਂ ਨੂੰ ਹੈਗਾ, ਨਾ ਲੋਕਾਂ ਦਾ ਫਿਕਰ ਆ, ਨਾ ਕੋਈ ਕਾਰੋਬਾਰ ਦਾ ਫਿਕਰ ਆ।
ਪਰ ਗੇੜਾ 20 ਰੁਪਏ ਲਈ ਜਾਂਦੀ ਹੈ। ਸੋ ਆਪਾਂ ਆਪਣੇ ਜਿਹੜੇ ਕੀ ਰੂਲ ਹੈਗੇ ਉਹਨਾਂ ਨੂੰ ਤਾਂ ਫੋਲੋ ਕਰਦੇ ਆ, ਬਕਾਇਦਾ ਪਰਚੀ ਦੀ ਵੀ ਜਿਹੜੀ ਆ ਉਹ ਪੇਮੈਂਟ ਕਰਦੇ ਆ,
ਸਾਰੀ ਅਸੀਂ ਕੌਨਸਟੀਟਿਊਟ ਸਾਰੀ ਪੂਰੀ ਕਰਦੇ ਹਾਂ, ਹਰ ਪੂਰੀ ਕਰਦੇ ਹਾਂ।
ਪਰ ਸਾਰ ਕਿਉਂ ਨਹੀਂ ਲਈ ਜਾਂਦੀ ਫਿਰ?
ਪਰ ਹੁਣ ਕੀ ਪਤਾ, ਕੋਈ ਕਹਿੰਦਾ ਲੀਕ ਤੇ ਆ।
ਕੀ ਲੱਗਦਾ ਕਿ ਸਿਆਸੀ ਰੋਟੀਆਂ ਸੇਕੀ ਜਾਂਦੇ, ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ?
ਭਾਜੀ, ਸਭ ਆਪਣੇ ਆਪਣੇ ਘਰ ਭਰਨ ਵਾਲੇ ਨੇ। ਤਕਰੀਬਨ ਇੱਥੇ 7-8 ਸਾਲ ਹੋ ਗਏ ਨੇ ਦੇਖਦੇ, ਨਾ ਕੋਈ ਇੱਥੇ ਬੱਸ ਅੱਡਾ, ਨਾ ਇੱਥੇ ਕੋਈ ਪਾਣੀ ਦਾ ਹੱਲ।
ਟਾਈਮ ਹੈ ਜਿਹੜਾ ਜੋ ਵੇਟ ਕਰਨੀ ਪੈਂਦੀ ਹੈ ਬੱਸ ਦੀ, ਧੁੱਪ ਦੇ ਵਿੱਚ ਖੜੇ ਕਰਕੇ ਹੋਣੇ ਕਰਨੀ ਪੈਂਦੀ ਹੈ।
ਅਸੀਂ ਇਸ ਵੇਲੇ ਮੌਜੂਦ ਆ ਖਰੜ ਦੇ ਵਿੱਚ। ਅੰਗਰੇਜ਼ਾਂ ਦੇ ਜ਼ਮਾਨੇ ਤੋਂ ਵਸਿਆ ਹੋਇਆ ਇਹ ਸ਼ਹਿਰ, ਪਰ ਬਦਕਿਸਮਤੀ ਇਹ ਕਿ ਆਜ਼ਾਦੀ ਦੇ ਲੰਮੇ ਅਰਸੇ ਬਾਅਦ ਵੀ ਇਸ ਸ਼ਹਿਰ ਨੂੰ ਆਪਣਾ ਬੱਸ ਸਟੈਂਡ ਨਸੀਬ ਨਹੀਂ ਹੋ ਪਾਇਆ ਅਤੇ ਲੋਕ ਅੱਜ ਵੀ ਖੁੱਲ੍ਹੇ ਆਸਮਾਨ ਹੇਠਾਂ ਸੜਕ ਦੇ ਕਿਨਾਰੇ ਖੜੇ ਹੋ ਕੇ ਆਪਣੇ ਬੱਸਾਂ ਦਾ ਇੰਤਜ਼ਾਰ ਕਰਦੇ ਨੇ। ਦੇਖ ਸਕਦੇ ਹੋ ਕਿ ਇਹ ਨੈਸ਼ਨਲ ਹਾਈਵੇ 5 ਦੀਆਂ ਤਸਵੀਰਾਂ ਨੇ, ਜਿੱਥੇ ਦੋਨਾਂ ਪਾਸੇ ਖਰੜ ਸ਼ਹਿਰ ਵਸਿਆ ਹੋਇਆ, ਪਰ ਹਲੇ ਤੱਕ ਇਸ ਸ਼ਹਿਰ ਨੂੰ ਆਪਣਾ ਬੱਸ ਸਟੈਂਡ ਨਸੀਬ ਨਹੀਂ ਹੋ ਪਾਇਆ। 2006 ਦੇ ਵਿੱਚ congress ਸਰਕਾਰ ਦੇ ਵੇਲੇ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਸ ਸ਼ਹਿਰ ਨੂੰ ਬੱਸ ਸਟੈਂਡ ਦੇਣ ਦੇ ਲਈ ਇੱਕ ਨੀਂਹ ਪੱਥਰ ਰੱਖਿਆ ਗਿਆ ਸੀ। ਬਕਾਇਦਾ 5 ਕਰੋੜ ਰੁਪਏ ਇਸ ਪ੍ਰੋਜੈਕਟ ਦੇ ਲਈ ਮਨਜ਼ੂਰ ਵੀ ਕਰ ਦਿੱਤੇ ਗਏ ਸਨ, ਪਰ ਜਿਵੇਂ ਹੀ 2007 ਦੇ ਵਿੱਚ ਸਰਕਾਰ ਬਦਲਦੀ ਹੈ, ਅਕਾਲੀ ਸਰਕਾਰ ਆਉਂਦੀ ਹੈ, ਤਾਂ ਜਿਹੜਾ ਕਿ ਹੋਰ ਪ੍ਰੋਜੈਕਟ ਦੀਆਂ ਕੀਮਤਾਂ ਦੇ ਵਿੱਚ ਇਜ਼ਾਫਾ ਹੋਣ ਤੋਂ ਬਾਅਦ ਇਹ ਜਿਹੜਾ ਪ੍ਰੋਜੈਕਟ ਹੈ ਸਿਆਸਤ ਦੀ ਭੇਂਟ ਚੜ੍ਹਦਾ ਹੋਇਆ ਨਜ਼ਰ ਆਇਆ ਹੈ ਅਤੇ ਹੁਣ ਜਿਹੜਾ ਕਿ 20 ਤੋਂ 22 ਸਾਲ ਦਾ ਲੰਮਾ ਅਰਸਾ ਬੀਤ ਚੁੱਕਿਆ ਹੈ ਕਿ ਅੱਜ ਵੀ ਜਿਹੜੇ ਲੋਕ ਨੇ, ਖਰੜ ਦੇ ਵਸਨੀਕ ਨੇ, ਉਹ ਇਸ ਸ਼ਹਿਰ ਨੂੰ ਬੱਸ ਸਟੈਂਡ ਦੇ ਲਈ ਤਰਸ ਰਹੇ ਨੇ। ਦੇਖ ਸਕਦੇ ਹੋ ਕਿ ਜਿੰਨੀਆਂ ਵੀ ਬੱਸਾਂ ਚੰਡੀਗੜ੍ਹ ਤੋਂ ਆਉਂਦੀਆਂ ਨੇ, ਪੰਜਾਬ ਦੇ ਵਿੱਚ ਮੇਨ ਐਂਟਰੀ ਪੁਆਇੰਟ ਹੈ ਖਰੜ, ਪਰ ਹਲੇ ਤੱਕ ਖਰੜ ਨੂੰ ਬੱਸ ਸਟੈਂਡ ਨਾ ਹੋਣ ਕਰਕੇ ਜਿਹੜੀਆਂ ਕਿ ਸਾਰੀਆਂ ਬੱਸਾਂ ਨੇ ਉਹ ਹਾਈਵੇ ਤੇ ਹੀ ਰੁਕਦੀਆਂ ਨੇ, ਜਿਸ ਕਰਕੇ ਜਾਮ ਵਰਗੀ ਸਥਿਤੀ ਬਣ ਜਾਂਦੀ ਹੈ। 2006 ਦੇ ਵਿੱਚ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਉਸ ਤੋਂ ਬਾਅਦ ਦੋ ਵਾਰ akali dal ਸਰਕਾਰ ਜਿਹੜੀ ਆ ਉਹ ਸੱਤਾ ਤੇ ਰਹੀ, ਫਿਰ congress ਰਿਪੀਟ ਹੁੰਦੀ ਹੈ। ਉਸ ਸਮੇਂ ਵੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਨੇ, ਉਦੋਂ ਵੀ ਉਹਨਾਂ ਨੂੰ ਆਪਣੇ ਜਿਹੜਾ ਕਿ ਨੀਂਹ ਪੱਥਰ ਰੱਖਿਆ ਗਿਆ ਸੀ ਉਸ ਦੀ ਯਾਦ ਤੱਕ ਨਹੀਂ, ਤੇ ਉਹ ਵੀ ਜਿਹੜਾ ਕਿ ਇਸ ਮੁੱਦੇ ਨੂੰ ਅਣਗੌਲਿਆ ਕਰਦੇ ਨਜ਼ਰ ਆਏ। ਅਤੇ ਹੁਣ ਜਦੋਂ ਬਦਲਾਅ ਦੀ ਨੀਅਤ ਨਾਲ ਪੰਜਾਬ ਦੇ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਗਈ ਹੈ, ਉਸ ਨੂੰ ਵੀ 2.5 ਸਾਲ ਦੇ ਕਰੀਬ ਦਾ ਵਕਫਾ ਹੋ ਚੁੱਕਿਆ ਹੈ, ਪਰ ਕਿਸੇ ਵੀ ਸਰਕਾਰ ਦੇ ਵੱਲੋਂ ਇਸ ਸ਼ਹਿਰ ਨੂੰ ਬੱਸ ਸਟੈਂਡ ਦੇਣ ਦੇ ਵੱਲ ਕੋਈ ਵੀ ਰੁਚੀ ਨਹੀਂ ਦਿਖਾਈ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਲੋਕ ਨੇ ਇੱਥੇ ਰੋਜ਼ਾਨਾ ਸਫ਼ਰ ਕਰਦੇ ਨੇ, ਭਾਵੇਂ ਉਹਨਾਂ ਨੇ ਚੰਡੀਗੜ੍ਹ ਤੋਂ ਪੰਜਾਬ ਜਾਣਾ ਹੋਵੇ, ਯੂਪੀ ਜਾਣਾ ਹੋਵੇ, ਰਾਜਸਥਾਨ ਜਾਣਾ ਹੋਵੇ ਜਾਂ ਕਿਸੇ ਵੀ ਹੋਰ ਥਾਂ ਤੇ ਜਾਣਾ ਹੋਵੇ, ਚੰਡੀਗੜ੍ਹ ਤੋਂ ਜਿੰਨੀਆਂ ਵੀ ਬੱਸਾਂ ਆਉਂਦੀਆਂ ਨੇ ਉਹ ਇਸ ਥਾਂ ਦੇ ਉੱਪਰ ਜ਼ਰੂਰ ਰੁਕਦੀਆਂ ਨੇ ਅਤੇ ਇਸੇ ਥਾਂ ਦੇ ਉੱਪਰ ਜਦੋਂ ਬੱਸਾਂ ਰੁਕਦੀਆਂ ਨੇ ਤਾਂ ਟ੍ਰੈਫਿਕ ਵਰਗੀ ਸਥਿਤੀ ਪੈਦਾ ਹੋ ਜਾਂਦੀ ਹੈ, ਜਿਸ ਕਰਕੇ ਕਈ ਕਿਲੋਮੀਟਰ ਲੰਮਾ ਜਾਮ ਵੀ ਲੱਗ ਜਾਂਦਾ ਹੈ ਤੇ ਲੋਕ ਖੱਜਲ ਖੁਆਰ ਹੁੰਦੇ ਵੀ ਸਾਫ਼ ਦੇਖੇ ਜਾ ਸਕਦੇ ਨੇ। ਕੁਝ ਇੱਥੇ ਜਿਹੜੇ ਸਥਾਨਕ ਲੋਕ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਲੱਗਦਾ ਕਿ ਇੰਨਾ ਲੰਮਾ ਅਰਸਾ ਹੋ ਗਿਆ, ਹਲੇ ਤੱਕ ਇੱਥੇ ਬੱਸ ਸਟੈਂਡ ਨਹੀਂ ਬਣ ਪਾਇਆ, ਕੀ ਲੱਗਦਾ ਵੀ ਕਿਉਂ ਨਹੀਂ ਇਹ ਹੋਇਆ ਪਾਇਆ?
ਕਿਆ ਕਹੀਏ, ਕਿਆ ਕਹੀਏ,
ਬੱਸ ਸਟੈਂਡ ਹਲੇ ਤੱਕ ਨਹੀਂ ਬਣ ਪਾਇਆ ਖਰੜ ਦਾ, ਔਰ ਕੀ ਵਜ੍ਹਾ ਮੰਨਦੇ ਹੋ?
ਕੋਈ ਬਣਨਾ ਹੀ ਨਹੀਂ। ਬਣਨਾ ਕੋਈ ਇੰਟਰਸਟ ਲਊਗਾ ਤਾਂ ਹੀ ਬਣੂਗਾ।
ਹਾਂ,
ਜਦੋਂ ਸਰਕਾਰਾਂ ਦੀ ਤਬਾਦਲੀ ਹੁੰਦੀ ਆ, ਉਹ ਟਾਈਮ ਸਰਕਾਰਾਂ ਭਖਦੀਆਂ,
ਅੱਛਾ ਅੱਛਾ,
4.5 ਸਾਲ ਸਰਕਾਰ ਪੂਰੇ ਕਰਦੀ ਆ।
ਹਾਂ,
4.5 ਸਾਲ ਜਿਹੜਾ 5-6 ਮਹੀਨੇ ਰਹਿ ਗਏ, ਉਹਦੇ ਵਿੱਚ ਫਿਰ ਸਬਜ਼ ਬਾਗ ਦਿਖਾ ਦਿੰਦੇ ਲੋਕਾਂ ਨੂੰ।
ਹੂੰ,
ਇਹ ਸਭ ਕੁਝ ਕਰਦੇ ਆ।
ਅੱਛਾ, ਹੂੰ
4.5 ਸਾਲ ਨਾ ਬੁਢਾਪਾ ਪੈਨਸ਼ਨ, ਨਾ ਕੋਈ ਹੋਰ ਵਾਅਦਾ, ਕੋਈ ਹੋਰ ਵਾਅਦੇ, ਨਾ ਕੋਈ ਬੱਸ ਸਟੈਂਡ, ਨਾ ਕੋਈ ਲਿੰਕ ਸੜਕ ਦਾ ਬੁਰਾ ਹਾਲ ਹੋਇਆ ਪਿਆ।
ਹੂੰ ਹੂੰ, ਜੀ, ਹਾਂ ਹਾਂ
ਦੇਖੋ ਸਹੀ ਲਿੰਕ ਸੜਕ ਪਿੰਡਾਂ 'ਚ ਜਾ ਕੇ ਦੇਖੋ ਸਹੀ, ਸਾਈਕਲ ਵੀ ਚੱਲਣਾ ਔਖਾ ਹੋਇਆ ਵਾ।
ਹਾਂ, ਹੂੰ
ਬੱਸ ਤਾਂ ਇੱਕ ਪਾਸੇ ਰਹੀ, ਕਾਰਾਂ ਇੱਕ ਪਾਸੇ ਰਹੀਆਂ, ਇੱਕ ਸਾਈਕਲ ਲੰਘਾਉਣਾ ਵੀ ਔਖਾ ਹੋਇਆ ਪਿਆ।
ਹੂੰ, ਜੀ,
ਜੇ ਸੜਕਾਂ ਦੀ ਹਾਲਤ ਹੋਈ ਪਈ ਹੈ, ਕੋਈ ਪੁੱਛਦਾ ਹੀ ਨਹੀਂ ਹੈਗਾ।
ਹਾਂ ਹਾਂ,
ਇਹ ਸਰਕਾਰ ਹੈ ਜਿਹੜੀ ਮਾਨ ਸਰਕਾਰ ਹੈ, ਇਹਨੂੰ ਕੋਈ ਚੱਲਣ ਨਹੀਂ ਦਿੰਦਾ ਹੈਗਾ।
ਹੂੰ
ਨਾ ਭਾਜਪਾ ਚੱਲਣ ਦੇਵੇ, ਨਾ congress ਚੱਲਣ ਦੇਵੇ। ਉਹਦੇ ਕਿਸਾਨ ਦੇਖ ਲਓ, ਜਾਖੜ ਸਾਹਿਬ ਜਦੋਂ congress ਦੇ ਪ੍ਰਧਾਨ ਤੇ ਉਹ ਟਾਈਮ ਵਿੱਚ ਰਾਹੁਲ ਗਾਂਧੀ ਨੂੰ ਟਰੈਕਟਰਾਂ 'ਤੇ ਲਈ ਫਿਰਦੇ ਤੇ ਕਿ ਲੋਕ ਕਿਸਾਨਾਂ ਦੇ ਵਾਅਦੇ ਪੂਰੇ ਕਰੋ, ਦਿੱਲੀ ਚਲੋ।
ਹੂੰ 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 ਹੂੰ, ਜੀ,
ਅੱਜ ਜਾਖੜ ਸਾਹਿਬ ਪ੍ਰਧਾਨ ਹੈ, ਕਿਉਂ ਨਹੀਂ ਬਈ ਮਸਲਾ ਗੱਲ ਕਰਦੇ?
ਹੂੰ, ਬੀਜੇਪੀ,
ਦੱਸ ਕੋਈ ਪੁੱਛਦਾ?
ਹੂੰ ਹੂੰ
ਬਾਕੀ ਇਹਦਾ ਜੁੱਲੀ ਚੱਕ ਹੈ, ਕਦੇ ਭਾਜਪਾ 'ਚ ਵੜ ਗਏ, ਕਦੇ congress 'ਚ ਲੜ ਗਏ, ਕਦੇ ਆਮ ਆਦਮੀ ਪਾਰਟੀ 'ਚ ਲੜ ਗਏ।
ਹੂੰ ਹੂੰ ਹੂੰ।
ਇਹ ਲੀਡਰਾਂ ਜਿਹੜੇ ਤਾਂ ਜੁੱਲੀ ਚੱਕ ਹੈ, ਇਹਨਾਂ ਨੂੰ ਪੰਜਾਬ ਦਾ ਕੋਈ ਫਿਕਰ ਨਹੀਂ।
ਸੋ ਸਿਆਸੀ ਰੋਟੀਆਂ ਸੇਕੀ ਜਾਂਦੇ ਨੇ, ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ।
ਲੋਕਾਂ ਦੇ ਮਸਲੇ ਤਾਂ ਹੀ ਹੱਲ ਹੋਣਗੇ ਜਿਹਨੂੰ ਪੰਜਾਬ ਨਾਲ ਪਿਆਰ ਹੋਊਗਾ, ਲੋਕਾਂ ਨਾਲ ਪਿਆਰ ਹੋਊਗਾ।
ਹਾਂ, ਕਿਸੇ ਲੀਡਰ ਨੂੰ ਨਹੀਂ ਪਿਆਰ ਨਹੀਂ।
ਜਾਂ ਲੋਕਾਂ ਨਾਲ ਪਿਆਰ ਹੀ ਨਹੀਂ ਨਾ ਤੇ 5 ਸਾਲ ਆਪਣੇ ਕੱਢਣੇ ਆ।
ਹੂੰ
ਇਹਨਾਂ ਤੇ ਆਪਣੇ 5 ਸਾਲ ਪੂਰੇ ਕਰਨੇ ਆ, ਆਪਣੇ ਤਿਜੋਰੀਆਂ ਭਰਨੀਆਂ, ਆਪਣੇ ਪੈਸੇ ਬਣਾਉਣੇ ਆ।
ਜੀ। ਹੂੰ ਹੂੰ
ਨਾ ਲੋਕਾਂ ਦਾ ਕੋਈ ਫਿਕਰ ਆ 5 ਸਾਲ ਦੇ ਵਿੱਚ, ਨਾ ਲੋਕਾਂ ਨੇ ਪੁੱਛਣਾ ਇਹਨਾਂ ਨੇ।
ਹੂੰ ਜੀ।
ਇਹਦਾ ਲੀਡਰਸ਼ਿਪ ਆ, ਜਦ ਬੁਰਕੀ ਮਿਲ ਗਈ, ਮੈਨੂੰ ਟਿਕਟ ਨਹੀਂ ਮਿਲਿਆ, ਮੈਂ ਦੂਈ ਪਾਰਟੀ ਚੱਲਿਆ ਜੀ।
ਹਾਂ।
ਇਹ ਦਬ ਕੇ ਇਹਨਾਂ ਕੋਲ ਤਾਂ ਪੰਜਾਬ ਦਾ ਤਾਂ ਕੋਈ ਫਿਕਰ ਨਹੀਂ ਇਹਨਾਂ ਨੂੰ ਹੈਗਾ, ਨਾ ਲੋਕਾਂ ਦਾ ਫਿਕਰ ਆ, ਨਾ ਕੋਈ ਕਾਰੋਬਾਰ ਦਾ ਫਿਕਰ ਆ।
ਹੂੰ ਜੀ। ਹੂੰ
ਜਿਹੜਾ ਕੋਈ ਸਟੈਂਡ ਜੈਕਾ ਹੁੰਦਾ ਉਹ ਆਪਣੇ ਇਲਾਕੇ 'ਚ ਬਣਾ ਲੈਂਦਾ।
ਹਾਂ ਜੀ।
ਸਾਡੇ ਐਮਐਲਏ ਸਾਹਿਬ ਬਸੀ ਪਠਾਨ ਤੇ ਨਿਕਲਦੇ ਕੋਈ ਨਹੀਂ ਹੈਗੇ।
ਹੂੰ ਹੂੰ
ਹੁਣ ਹੈਪੀ ਹੈ, ਹੈਪੀ ਨੇ ਦੱਸੋ ਕਿ ਸੜਕ ਕਿਹੜੀ ਬਣਾਈ ਹੈ? ਪਹਿਲਾਂ ਜੀਪੀ ਨੇ ਸੜਕ ਕਿਹੜੀ ਬਣਾਈ ਹੈ?
ਹੂੰ
ਉਹਦਾ ਘੋਤਲਿਆਂ ਤੋਂ ਨਿਕਲਦੇ ਹੈਗੇ।
ਜੀ। ਸੋ ਰੋਸ ਹੈ ਆਗੂਆਂ ਦੇ ਪ੍ਰਤੀ ਕਿ ਇਹਨਾਂ ਦੇ ਵੱਲੋਂ ਸਬਜ਼ ਬਾਗ ਦਿਖਾ ਦਿੱਤੇ ਜਾਂਦੇ ਨੇ, ਪਰ ਜਦੋਂ ਜਿੱਤ ਲੈ ਕੇ ਆਉਂਦੇ ਨੇ ਤਾਂ ਉਸ ਤੋਂ ਬਾਅਦ ਲੋਕਾਂ ਦੀ ਸਾਰ ਤੱਕ ਨਹੀਂ ਲੈ ਜਾਂਦੀ। ਹਾਲਾਂਕਿ ਜਿਹੜਾ ਕਿ ਬੱਸ ਸਟੈਂਡ ਦਾ ਮੁੱਦਾ, ਉਹ ਜਦੋਂ ਇਲੈਕਸ਼ਨ ਹੁੰਦੇ ਨੇ ਉਸ ਸਮੇਂ ਪੂਰੇ ਆਗੂਆਂ ਦੇ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਚੁੱਕਿਆ ਜਾਂਦਾ, ਪਰ ਬਾਅਦ ਦੇ ਵਿੱਚ ਕੋਈ ਵੀ ਆਗੂ ਇਹਨਾਂ ਲੋਕਾਂ ਦੀ ਸਾਰ ਲੈਣ ਨਹੀਂ ਪਹੁੰਚਦਾ। ਸੋ ਖਰੜ ਦਾ ਜਿਹੜਾ ਕਿ ਇਤਿਹਾਸਿਕ ਜਿਹੜਾ ਕਿ ਇੱਕ ਵਰਜਨ ਵੀ ਹੈਗਾ ਕਿ ਇਤਿਹਾਸਿਕ ਸ਼ਹਿਰ ਵੀ ਹੈ, ਕਿਉਂਕਿ ਭਗਵਾਨ ਸ਼੍ਰੀ ਰਾਮ ਦੇ ਨਾਲ ਇਸ ਦਾ ਜਿਹੜਾ ਕਿ ਤਾਲੁਕਾਤ ਦੱਸਿਆ ਜਾ ਰਿਹਾ ਹੈ ਅਤੇ ਇਸ ਨੂੰ ਲੈ ਕੇ ਜਿਹੜੇ ਕਿ ਇਸ ਸ਼ਹਿਰ ਦੀ ਸੁੰਦਰਤਾ ਨੂੰ ਲੈ ਕੇ ਜਿਹੜਾ ਕਿ ਸਰਕਾਰ ਨੂੰ ਜ਼ਰੂਰ ਹੀਲੇ ਕਰਨੇ ਜ਼ਰੂਰ ਚਾਹੀਦੇ ਨੇ। ਬਾਈ ਜੀ, ਕੀ ਲੱਗਦਾ ਹਾਲੇ ਤੱਕ ਖਰੜ ਨੂੰ ਆਪਣਾ ਬੱਸ ਸਟੈਂਡ ਨਹੀਂ ਮਿਲ ਪਾਇਆ, ਕਿੰਨੀ ਕੁ ਦਿੱਕਤ ਆਉਂਦੀ ਹੈ ਡਰਾਈਵਰਾਂ ਕੰਡਕਟਰਾਂ ਵੀਰਾਂ ਨੂੰ?
ਦੱਸੋ ਜੀ। ਵੀਰ ਮੇਰਿਆ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਮੀਡੀਆ ਸਾਡੇ ਕੋਲ ਪਹੁੰਚਦਾ, ਪਰ ਮੈਂ ਚੌਥੀ ਇੰਟਰਵਿਊ ਦੇਣ ਲੱਗਿਆ।
ਹੂੰ ਹੂੰ
8 ਸਾਲ ਦੀ ਸਰਵਿਸ 'ਚ ਮੈਂ 4 2 3 ਸਰਕਾਰਾਂ ਨੂੰ ਨੀਂਹ ਪੱਥਰ ਰੱਖਦੇ ਦੇਖ ਲਏ, ਪਰ ਕੋਈ ਹੱਲ ਨਹੀਂ ਹੋਇਆ ਯਾਰ।
ਹੂੰ ਹੂੰ
ਆ ਤੁਸੀਂ ਦੇਖ ਲਓ ਬੱਚਿਆਂ ਵਾਲੀਆਂ ਕਿਵੇਂ ਨੇ, ਸਿਆਣੇ ਕੀ ਹਾਲ ਆ, ਕਿੱਥੇ ਖੜਨ ਵਿਚਾਰੇ।
ਹੂੰ
ਅੱਜ ਨਿਗਾਹ ਦਿਖਾਓ ਮਾੜਾ ਜਵਾਕਾਂ ਨੂੰ
ਹੂੰ
ਜੇ ਅਸੀਂ ਬੱਸ ਇੱਥੇ ਲਾਉਣੇ ਆ
ਕਿਵੇਂ ਬੈਠੇ ਆ ਵਿਚਾਰੇ।
ਹਾਂ
ਤਾਂ ਸਾਨੂੰ ਪੁਲਿਸ ਵਾਲੇ ਹੈਰਾਨ ਕਰਦੇ ਆ।
ਤਾਂ ਸਾਨੂੰ ਉਹ ਵੀ ਕਰਨ ਉਹਨੂੰ ਟ੍ਰੈਫਿਕ 'ਚ ਵਿਘਨ ਪੈਂਦਾ।
ਉਹ ਕੀ ਕਰਨ, ਟ੍ਰੈਫਿਕ 'ਚ ਵਿਘਨ ਪੈਂਦਾ ਜੀ।
ਹੂੰ
ਹਾਂ, ਉਹ ਟ੍ਰੈਫਿਕ ਉਹ ਆਪਣੇ ਰੂਲ ਤੇ ਸਹੀ ਨੇ ਵੀਰੇ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਗੱਲ ਤਾਂ ਇਹ ਹੈ ਵੀ ਸਵਾਰੀ ਲਈ ਵੀ ਪਰਚੀ ਕੱਟ ਹੁੰਦੀ ਹੈ, ਨਗਰ ਪੰਚਾਇਤ ਨੂੰ ਪੈਸਾ ਜਾਂਦਾ,
ਫਿਰ ਅਸੀਂ ਵੀ ਕਿੱਧਰ ਜਾਈਏ ਨਾ?
ਹੂੰ
ਕੋਈ ਤਾਂ ਸਾਨੂੰ ਮਤਲਬ ਸਹੂਲਤ ਚਾਹੀਦੀ ਆ।
ਸੋ ਪਰਚੀ ਕਿੰਨੇ ਰੁਪਏ ਲਈ ਜਾਂਦੀ ਹੈਗੀ ਆ?
20 ਰੁਪਏ ਪਰ ਗੇੜਾ।
ਪਰ ਗੇੜਾ 20 ਰੁਪਏ ਲਈ ਜਾਂਦੀ ਹੈ। ਸੋ ਆਪਾਂ ਆਪਣੇ ਜਿਹੜੇ ਕੀ ਰੂਲ ਹੈਗੇ ਉਹਨਾਂ ਨੂੰ ਤਾਂ ਫੋਲੋ ਕਰਦੇ ਆ, ਬਕਾਇਦਾ ਪਰਚੀ ਦੀ ਵੀ ਜਿਹੜੀ ਆ ਉਹ ਪੇਮੈਂਟ ਕਰਦੇ ਆ, ਪਰ
ਸਾਰੀ ਅਸੀਂ ਕੌਂਸਟੀਟਿਊਟ ਸਾਰੀ ਪੂਰੀ ਕਰਦੇ ਆ, ਹਰ ਪੂਰੀ ਕਰਦੇ ਆ,
ਸਾਰ ਕਿਉਂ ਨਹੀਂ ਲਈ ਜਾਂਦੀ ਫਿਰ ਵੀ?
ਆਹ ਦੇਖੋ ਪਰਚੀ।
ਪਰ ਹੁਣ ਕੀ ਪਤਾ ਕੋਈ ਕਹਿੰਦਾ ਲੀਕ ਤੇ ਆ, ਕੋਈ 99 ਸਾਲਾਂ ਦੱਸਦਾ ਇਹਨੂੰ, ਫਿਰ ਸਰਕਾਰਾਂ ਕਿਉਂ ਨਹੀਂ ਉਹ ਪੱਥਰ ਰੱਖਦੀਆਂ ਜਾਂ ਲੀਕ ਤੇ ਦਿੱਤਾ ਹੋਇਆ।
ਹੂੰ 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 ਸੋ ਲੌਂਗ ਰੂਟ ਦੀਆਂ ਬੱਸਾਂ ਇਸੇ ਤੋਂ ਰੂਟ ਤੋਂ ਹੋ ਕੇ ਜਾਂਦੀਆਂ ਹੈਗੀਆਂ ਨੇ, ਕੋਈ ਸਹੂਲਤ ਹੈਗੀ ਤੁਹਾਨੂੰ ਇੱਥੇ ਬੈਠਣ ਦੀ, ਖਾਣ ਪੀਣ ਦੀ?
ਸਾਰੀਆਂ ਹੋ ਕੇ ਜਾਂਦੀਆਂ। ਸਾਨੂੰ ਤਾਂ ਜੀ ਸਾਨੂੰ ਆਪਣੇ ਵਾਸ਼ਰੂਮ ਕਰਨ ਨੂੰ ਸਹੂਲਤ ਨਹੀਂ, ਪਾਣੀ ਪੀਣ ਨੂੰ ਸਹੂਲਤ ਨਹੀਂ, ਪੰਪ ਵਾਲੇ ਜਦੋਂ ਟੂਟੀ ਬੰਦ ਕਰ ਦਿੰਦੇ ਆ।
ਹੂੰ
ਹੋਰ ਦੱਸੋ ਕਿੱਥੇ ਅਸੀਂ ਪਾਣੀ ਪੀਣ ਜਾਈਏ?
ਹੂੰ ਸੋ ਰੋਜ਼ਾਨਾ ਆਪਾਂ ਜੇਕਰ ਅੰਦਾਜ਼ੇ ਦੀ ਗੱਲ ਕਰੀਏ ਤਾਂ ਕਿੰਨੇ ਕੁ ਜਿਹੜੇ ਕਿ ਲੋਕ ਨੇ ਇੱਥੋਂ ਦੀ ਸਫ਼ਰ ਕਰਦੇ ਹੈਗੇ ਨੇ ਰੂਟਾਂ ਦੇ ਹਿਸਾਬ ਨਾਲ?
800 ਬੱਸ 'ਚ 50 ਨੂੰ ਗੁਣਾ ਕਰ ਲਓ ਜੀ ਸਾਹਿਬ ਜੀ, 800 900 ਬੱਸ ਤਾਂ ਨਿਕਲਦੀ ਆ, ਨਿਕਲਦੀ ਆ ਜੀ,
ਹਾਂ, ਡੇਲੀ ਦੀ ਯਾਨੀ ਕਿ 800 ਬੱਸ ਆਉਂਦੀ ਹੈ। ਹਾਂ, 800 ਬੱਸ ਪਰ ਡੇ ਇਸ ਰੂਟ ਤੋਂ ਉੱਪਰੋਂ ਹੋ ਕੇ ਜਾਂਦੀ ਹੈ।
ਨਿਕਲਦੀ ਆ ਜੀ, ਨਿਕਲਦੀ ਆ। ਕੋਈ ਦੇ ਚਾਰ ਚਾਰ ਗੇੜਿਆਂ ਕਿਸੇ ਦੇ ਏਦਾਂ।
ਹੂੰ ਹੂੰ ਸੋ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ 800 ਬੱਸ 20 ਦੇ ਨਾਲ ਮਲਟੀਪਲਾਈ ਕਰ ਲਓ, 800 ਬੱਸ ਰੋਜ਼ਾਨਾ ਇੱਥੇ 20 ਰੁਪਏ ਦੇ ਹਿਸਾਬ ਨਾਲ ਪਰਚੀ ਦੇ ਕੇ ਜਾਂਦੀ ਹੈ, ਪਰ ਫਿਰ ਵੀ ਡਰਾਈਵਰ ਕੰਡਕਟਰ ਵੀਰਾਂ ਦੀ ਸਹੂਲਤ ਲਈ ਕੋਈ ਇੰਤਜ਼ਾਮ ਨਹੀਂ ਹੈ।
ਬੜੀ ਮਿਹਰਬਾਨੀ ਹੋਊਗੀ ਜੇ ਸਾਡੀ।
ਕੁਝ ਲੋਕ ਮੌਜੂਦ ਨੇ। ਬਾਈ, ਕਿੱਥੇ ਜਾਣਾ ਤੁਸੀਂ?
ਲੁਧਿਆਣਾ।
ਲੁਧਿਆਣੇ ਜਾਣਾ ਤੇ ਧੁੱਪ ਦੇ ਵਿੱਚ ਖੜੇ ਹੋ, ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਦੀ ਅਰੇਂਜਮੈਂਟ ਕੀਤੇ ਗਏ ਹੈਗੇ ਨੇ, ਤੁਹਾਨੂੰ ਕਿੰਨੀ ਕੁ ਦਿੱਕਤ ਆ ਰਹੀ ਹੈ?
ਧੁੱਪ 'ਚ ਖੜ੍ਹਨਾ ਫਿਰ ਦਿੱਕਤ ਹੀ ਆਊਗੀ।
ਹਾਂ, ਸੋ ਬੱਸਾਂ ਆਸਾਨੀ ਨਾਲ ਮਿਲ ਜਾਂਦੀਆਂ ਕਿ ਇੰਤਜ਼ਾਰ ਕਰਨਾ ਪੈਂਦਾ?
ਹੁਣ ਇੰਤਜ਼ਾਰ ਹੀ ਕਰ ਰਹੇ ਹਾਂ ਵੈਸੇ।
ਸੋ ਬਾਕੀ ਇਹ ਲੋਕ ਹੈਗੇ ਨੇ ਜਿਨ੍ਹਾਂ ਨੂੰ ਦੇਖ ਸਕਦੇ ਹੋ ਕਿ ਕਾਫੀ ਲੰਮਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਹੈ ਅਤੇ ਫਿਰ ਵੀ ਜਿਹੜੇ ਲੋਕ ਖੱਜਲ ਖੁਆਰ ਹੁੰਦੇ ਨੇ। ਕੋਈ ਹੋਰ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਖਰੜ ਦੀਆਂ, ਜਿੱਥੇ ਕਿ ਮੇਨ ਹਾਈਵੇ ਦੇ ਉੱਪਰ ਹੀ ਬੱਸਾਂ ਰੁਕਦੀਆਂ ਨੇ। ਕੋਈ ਖਰੜ ਨੂੰ ਹਲੇ ਤੱਕ ਆਪਣਾ ਬੱਸ ਸਟੈਂਡ ਨਸੀਬ ਨਹੀਂ ਹੋ ਪਾਇਆ, ਜਿਸ ਕਰਕੇ ਲੋਕ ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੇ ਨੇ, ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਬਾਪੂ ਜੀ, ਕਿੱਥੇ ਜਾਣਾ ਤੁਸੀਂ?
ਤੁਸੀਂ ਦੱਸ ਦਿਓ ਜੀ, ਉਰੇ ਸਹੂਲਤ ਕੋਈ ਨਹੀਂ ਹੈਗੀ।
ਬਲਾੜੀ ਕਲਾਂ। ਸੋ ਬਾਕੀ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਮਨ ਦੇ ਵਿੱਚ ਰੋਸ ਹੈਗਾ ਆ ਕਿ ਸਰਕਾਰਾਂ ਸਿਰਫ ਸੱਤਾ ਭੋਗਣ ਤੱਕ ਹੀ ਆਪਣਾ ਜਿਹੜਾ ਕਿ ਕੰਮ ਕਰਦੀਆਂ ਨੇ, ਬਾਅਦ ਦੇ ਵਿੱਚ ਲੋਕਾਂ ਦੀ ਕੋਈ ਵੀ ਸਾਰ ਨਹੀਂ ਲਈ ਜਾਂਦੀ। ਸਗੋਂ ਇਹ ਤਾਂ ਇੱਕ ਪੱਖ ਹੋ ਗਿਆ। ਤੁਹਾਨੂੰ ਹੁਣ ਦੂਸਰੀ ਤਸਵੀਰ ਦਿਖਾਵਾਂਗੇ ਕਿ ਸੀਟੀਯੂ ਦੇ ਵੱਲੋਂ ਆਪਣਾ ਜਿਹੜਾ ਕਿ ਇੱਕ ਅਲੱਗ ਤੋਂ ਦਫ਼ਤਰ ਵੀ ਬਣਾਇਆ ਗਿਆ।
कैमरा दूर रखियो, एक कैमरा दूर रखियो, मैं बोलना चाहता हूँ।
ਸੋ ਬਾਕੀ ਕਿੰਨੀ ਕੁ ਦਿੱਕਤ ਆ ਰਹੀ ਬਾਈ?
दिक्कत तो ये है, मतलब पहले जो रोडवेज चलती थी उसमें बहुत बेनिफिट लगता था। जो अब की रोडवेज की बात करें उसमें टिकट भी ज़्यादा आया और कई बार आधार कार्ड वगैरह यूज़ भी नहीं होता, तो काफ़ी दिक्कत आ रही हैं। जैसे बुजुर्ग बंदों को भीड़ में भी सफ़र करना पड़ता है। जैसे वो रोडवेज में ਹੁਣ ਨੰਬਰ ਵਾਈਜ਼ ਦਿੱਤੇ ਹੁੰਦੇ ਆ 1 2 3 ਬਜ਼ੁਰਗਾਂ ਦੇ ਹੁੰਦੇ, ਇਸ ਬਈ ਯੰਗ ਬੰਦੇ ਵੀ ਬੈਠ ਜਾਂਦੇ ਆ। ਕਈ ਵਾਰੀ ਬਜ਼ੁਰਗਾਂ ਨੂੰ ਕਾਫੀ ਹੱਦ ਤੱਕ ਮੁਸੀਬਤਾਂ ਦਾ ਝੱਲਣਾ ਪੈਂਦੀ ਆ। ਹੁਣ ਜਿਵੇਂ ਆ ਲਿਮਟਾਂ ਹੁੰਦੀਆਂ ਵੀ ਆਪਣੇ ਬੱਸ ਤੇ ਇੰਨੇ ਹੀ ਰੱਖਣੇ ਆ ਵੀ ਸੀਟਾਂ ਦੇ, ਪਰ ਓਵਰਲੋਡ ਕਰਕੇ ਬੱਸਾਂ ਵਾਲੇ ਜਾਂਦੇ ਆ, ਬਟ ਇੰਨਾ ਹੀ ਆ। ਹੁਣ ਕਾਫੀ ਝੱਲਤਾਂ ਪੈਂਦੀਆਂ ਕਰਨੀਆਂ ਪੈ ਰਹੀਆਂ।
ਸੋ ਸਟੂਡੈਂਟ ਹੋ ਤੁਸੀਂ, ਰੋਜ਼ਾਨਾ ਇੱਥੇ ਸਫ਼ਰ ਕਰਦੇ ਹੋ?
ਹਾਂ, ਮੈਂ ਇੱਧਰ ਸੈਂਟਰ ਲੱਗਿਆ ਹੋਇਆ ਆ। ਮਤਲਬ ਰੋਜ਼ ਸਾਨੂੰ ਵੀ ਕਈ ਵਾਰੀ ਖੇਚਲ ਹੁੰਦੀ ਆ ਤੇ ਫਿਰ ਅਸੀਂ ਹੁਣ Bhagwant mann ਜੀ ਨੂੰ ਦੇਖਣਾ ਪੈਣਾ ਆ ਵੀ ਥੋੜਾ ਸੋਚੋ।
ਜੀ, ਸ਼ੁਕਰੀਆ।
Thank you.
ਬਾਕੀ ਹੋਰ ਲੋਕ ਵੀ ਮੌਜੂਦ ਨੇ। ਬਾਈ ਜੀ, ਕੀ ਲੱਗਦਾ ਕਿ ਸਿਆਸੀ ਰੋਟੀਆਂ ਸੇਕੀਆਂ ਜਾਂਦੇ, ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ?
ਭਾਜੀ, ਸਭ ਆਪਣੇ ਆਪਣੇ ਘਰ ਭਰਨ ਵਾਲੇ ਨੇ, ਕੋਈ ਜਨਤਾ ਬਾਰੇ ਨਹੀਂ ਸੋਚਦਾ ਹੈਗਾ।
ਹਾਂ। ਹੂੰ
ਮੈਨੂੰ ਅੱਜ ਤਕਰੀਬਨ ਇੱਥੇ 7-8 ਸਾਲ ਹੋ ਗਏ ਨੇ ਦੇਖਦੇ, ਨਾ ਕੋਈ ਇੱਥੇ ਬੱਸ ਅੱਡਾ, ਨਾ ਇੱਥੇ ਕੋਈ ਪਾਣੀ ਦਾ ਹੱਲ।
ਹੂੰ ਹੂੰ
ਬਹੁਤ ਮੁਸ਼ਕਲ ਆ ਭਾਜੀ ਇੱਥੇ, ਬਹੁਤ ਜ਼ਿਆਦਾ।
ਸੋ ਬਾਕੀ ਮੁਸ਼ਕਲ ਦੇਖੋ ਕਿੰਨੇ ਹੈਗੇ ਨੇ, ਨਾ ਤਾਂ ਇੱਥੇ ਕੋਈ ਸ਼ੈੱਡ ਦਾ ਇੰਤਜ਼ਾਮ ਹੈ, ਲੋਕ ਸਿਖਰ ਦੁਪਹਿਰੇ ਧੁੱਪ ਦੇ ਵਿੱਚ ਖੜ ਕੇ ਬੱਸਾਂ ਦਾ ਇੰਤਜ਼ਾਰ ਕਰਦੇ। ਇਹ ਤਸਵੀਰ ਦੇਖੋ ਕਿ ਲੋਕ ਭੱਜ ਭੱਜ ਕੇ ਜਿਹੜਾ ਕਿ ਬੱਸਾਂ ਲੈਣ ਨੂੰ ਜਿਹੜਾ ਕਿ ਉਹ ਮਜਬੂਰ ਹੈਗੇ ਨੇ ਅਤੇ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਹਾਦਸਾ ਹੋਣਾ ਵੀ ਸੁਭਾਵਿਕ ਹੈਗਾ ਆ ਅਤੇ ਲੋਕ ਕਈ ਵਾਰ ਹਾਦਸਿਆਂ ਦੇ ਸ਼ਿਕਾਰ ਵੀ ਹੁੰਦੇ ਨੇ ਤੇ ਕਾਫੀ ਦਿੱਕਤ ਦਾ ਵੀ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਦੇਖ ਸਕਦੇ ਹੋ ਤਸਵੀਰਾਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਸਰਕਾਰਾਂ ਕਿੰਨਿਆਂ ਕਿ ਜਿਹੜਾ ਕਿ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਉਂਦੀਆਂ ਨੇ। ਇਸ ਗੱਲ ਦਾ ਅੰਦਾਜ਼ਾ ਖਰੜ ਦੇ ਇਹਨਾਂ ਹਾਲਾਤਾਂ ਤੋਂ ਲਗਾਇਆ ਜਾ ਸਕਦਾ ਹੈ, ਜਿੱਥੇ ਕਿ 75 ਸਾਲ ਬਾਅਦ ਵੀ, ਆਜ਼ਾਦੀ ਦੇ 75 ਸਾਲ ਬਾਅਦ ਵੀ ਜਿਹੜਾ ਕਿ ਬੱਸ ਸਟੈਂਡ ਨਸੀਬ ਨਹੀਂ ਹੋ ਪਾਇਆ। ਬਾਪੂ ਜੀ, ਕੀ ਕਹਿਣਾ ਚਾਹੋਗੇ ਕਿ ਹਲੇ ਤੱਕ ਬੱਸ ਸਟੈਂਡ ਨਹੀਂ ਇਸ ਸ਼ਹਿਰ ਨੂੰ ਮਿਲ ਪਾਇਆ?
ਇੱਥੇ ਇਸ ਕਰਕੇ ਆਪਣੇ ਬੱਸ ਸਟੈਂਡ ਨਹੀਂ ਪੜ ਪਾਇਆ, ਜੋ ਯਾਤਰੀ ਆ ਇੱਥੇ ਬਹੁਤ ਮੁਸ਼ਾਵਰ ਪਰੇਸ਼ਾਨ ਹੁੰਦੇ ਆ। ਧੁੱਪ ਦੇ ਵਿੱਚ ਨਾ ਕੋਈ ਖੜ੍ਹਨ ਨੂੰ ਜਗ੍ਹਾ ਵਾ, ਨਾ ਵਾਸਤਾ, ਨਾ ਕੋਈ ਪਾਣੀ ਦਾ ਸਾਧਨ ਆ ਇੱਥੇ। ਤੇ ਪੂਰਾ ਟਾਈਮ ਜਿਹੜਾ ਜੋ ਵੇਟ ਕਰਨੀ ਪੈਂਦੀ ਹੈ ਬੱਸ ਦੀ, ਧੁੱਪ ਦੇ ਵਿੱਚ ਖੜ੍ਹੇ ਕਰਕੇ ਹੋਣੇ ਕਰਨੀ ਪੈਂਦੀ ਆ। ਤੇ ਅੱਗੇ ਇੱਥੇ ਸਾਡੀ ਇਹੀ ਬੇਨਤੀ ਆ ਵੀ ਇੱਥੇ ਬੱਸ ਸਟੈਂਡ ਵਧੀਆ ਬਣਾਇਆ ਜਾਵੇ ਤੇ ਜਿਹੜੇ ਪੈਸੰਜਰ ਆ ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ, ਪਾਣੀ ਦਾ, ਠੰਡੇ ਪਾਣੀ ਦਾ ਬੰਦੋਬਸਤ ਹੋਵੇ ਇੱਥੇ ਰਹਿਣ ਦਾ।
ਸੋ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਹਲੇ ਤੱਕ ਇਸ ਸ਼ਹਿਰ ਨੂੰ ਬੱਸ ਸਟੈਂਡ ਨਹੀਂ ਮਿਲ ਪਾਇਆ, ਕਿੰਨੀ ਕੁ ਦਿੱਕਤ ਆਉਂਦੀ ਹੈਗੀ ਡਰਾਈਵਰ ਵੀਰਾਂ ਨੂੰ? ਸੋ ਰਾਬਤਾ ਕਰਨ ਦੀ ਕੋਸ਼ਿਸ਼ ਵੀ ਕਰਦੇ ਜਿਹੜੇ ਕਿ ਇੱਥੇ ਡਰਾਈਵਰ ਵੀਰ ਰੋਜ਼ਾਨਾ ਇਸ ਗੱਡੀ ਦੇ ਵਿੱਚ ਸਫ਼ਰ ਕਰਦੇ ਹੈਗੇ ਨੇ, ਗੁਜ਼ਰਦੇ ਹੈਗੇ ਨੇ ਵੱਖ-ਵੱਖ ਰੂਟ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਲੋਕ ਪਰੇਸ਼ਾਨ ਹੁੰਦੇ ਹੈਗੇ ਨੇ, ਕਈ ਕਈ ਉਹਨਾਂ ਨੂੰ ਕਈ ਕਈ ਮਿੰਟ, ਕਾਫੀ ਕਾਫੀ ਸਮਾਂ ਉਹਨਾਂ ਨੂੰ ਇੱਥੇ ਖੜ ਕੇ ਇੰਤਜ਼ਾਰ ਕਰਨਾ ਪੈਂਦਾ ਹੈ। ਸੋ ਲੋਕ ਜਿਹੜੇ ਕਿ ਇੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਆਪਣੇ ਹੱਕਾਂ ਨੂੰ ਲੈ ਕੇ ਲੋਕ ਉਹ ਵੀ ਬੇਪਰਵਾਹ ਹੈਗੇ ਨੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਸਗੋਂ ਇਸ ਤਰ੍ਹਾਂ ਨੂੰ ਉਹਨਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਤਾਂ ਕਿ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਸਰਕਾਰਾਂ ਤੱਕ ਜਾਵੇ, ਪ੍ਰਸ਼ਾਸਨ ਤੱਕ ਜਾਵੇ। ਸੋ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਸਰਕਾਰ ਦੇ ਜ਼ਰੂਰ ਧਿਆਨ ਦੇ ਵਿੱਚ ਆਵੇ ਕਿ ਆਖਰਕਾਰ ਕਿੰਨੀ ਦਿੱਕਤ ਆਉਂਦੀ ਹੈਗੀ ਖਰੜ ਦੇ ਵਸਨੀਕਾਂ ਨੂੰ ਅਤੇ ਜਿਹੜੇ ਸਫ਼ਰ ਕਰਦੇ ਹੈਗੇ ਨੇ। ਸੋ ਬਾਕੀ ਇਹ ਜਿਹੜਾ ਕਿ ਬੇਹੱਦ ਵੱਡਾ ਮਸਲਾ ਹੈ ਕਿ ਖਰੜ ਨੂੰ ਆਪਣਾ ਜਿਹੜਾ ਕਿ ਬੱਸ ਸਟੈਂਡ ਹਾਲੇ ਤੱਕ ਨਸੀਬ ਨਹੀਂ ਹੋ ਪਾਇਆ। ਸੋ ਹੁਣ ਉਮੀਦਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕਾਂ ਨੂੰ, ਤੇ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਵਾਅਦੇ ਕਰਕੇ ਸੱਤਾ ਦੇ ਉੱਪਰ ਕਾਬਜ਼ ਹੋਈ ਹੈ ਉਹਨਾਂ ਵਾਅਦਿਆਂ ਦੇ ਉੱਪਰ ਖਰੀ ਉਤਰੇ ਅਤੇ ਖਰੜ ਸ਼ਹਿਰ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਬੱਸ ਸਟੈਂਡ ਦੀ, ਉਸ ਦੇ ਵੱਲ ਧਿਆਨ ਦੇਵੇ ਅਤੇ ਇਸ ਸ਼ਹਿਰ ਨੂੰ ਆਪਣਾ ਬੱਸ ਸਟੈਂਡ ਦਿੱਤਾ ਜਾਵੇ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਖਰੜ।